ਆ ਲੈਂਦੋ ਬੜੇ ਸੋਨੇ ਦਾ ਸਾਡਾ ਆਰਦਾਸ ਆ ਬਕਰੀ ਬੜੀ ਖੁਸ਼ੀ ਦੀ ਗੱਲ ਹੈ ਜੀ ਵਾਰਡ ਨੰਬਰ 24 ਦੇ ਵਿੱਚੋਂ ਮੇਰੇ ਸਾਰੇ ਹੀ ਭਰਾਵਾਂ ਨੇ ਰਾਤ ਦਿਨ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਨਤੀਜਾ ਔਰ ਵਾਕੇ ਇੱਕ ਗੱਲ ਮੈਂ ਕਹਿ ਸਕਦਾ ਵੀ ਕਿਤੇ ਨਾ ਕਿਤੇ ਲੋਕ ਮਿਹਨਤ ਦਾ ਤੇ ਕੰਮ ਦਾ ਜਰੂਰ ਅਸ਼ੀਰਵਾਦ ਰੱਖਦੇ ਨੇ ਔਰ ਅੱਜ ਬਤੌਰ ਵਾਰਡ ਨੰਬਰ 24 ਦੇ ਵਿੱਚੋਂ ਇੱਕ ਆਮ ਸਾਡੇ ਪਰਿਵਾਰ ਦੇ ਜੀ ਦੇ ਵਿੱਚੋਂ ਜਿਹੜਾ ਮਿਹਨਤ ਕਰਕੇ ਕਿਰਤ ਕਰਕੇ ਰੋਟੀ ਖਾਣ ਵਾਲਾ ਇਨਸਾਨ ਹੈ ਅੱਜ ਉਹਨੂੰ ਕਾਉਂਸਲਰ ਬਣਾ ਦਿੱਤਾ ਐਮਸੀ ਬਣਾ ਦਿੱਤਾ ਔਰ ਮੈਂ ਹਮੇਸ਼ਾ ਵਾਰਡ ਨੰਬਰ 24 ਵਾਲਿਆਂ ਦਾ ਰਿਣੀ ਰਹੂੰਗਾ ਕਿਉਂਕਿ ਸਾਰਾ ਮੇਰਾ ਪਰਿਵਾਰ ਹੈ ਔਰ ਮੈਂ ਜਾਣਾ ਵੀ ਹੈ ਜੀ ਅੱਜ ਮੇਨ ਪਰਿਵਾਰ ਤੇ ਸਾਡਾ ਪਹੁੰਚ ਗਿਆ ਹੁਣ ਬਾਕੀ ਸਾਡੀਆਂ ਮਾਵਾਂ ਪਾਣਾ ਧੀ ਕਰੀਆਂ ਨੇ ਬਜ਼ੁਰਗ ਧੀ ਕਰੇ ਨੇ ਉਹਨਾਂ ਦਾ ਵੀ ਧੰਨਵਾਦ ਕਰਨ ਮੈਂ ਜਾਊਂਗਾ ਔਰ ਮੈਂ ਇਹੋ ਗੱਲ ਕਹੂੰਗਾ ਵੀ ਹਣ ਤਗੜੇ ਹੋ ਕੇ ਟੀਮ ਬਣ ਕੇ ਇਹ ਨਹੀਂ ਐਮਸੀ ਦੇ ਨਾਂ ਦਾ ਤੇ ਇਹੋ ਬਣਿਆ ਇਹ ਸਾਰੇ ਕਾਉਂਸਲਰ ਨੇ ਸਾਰੇ ਐਮਸੀ ਨੇ ਸੋ ਤਗੜੇ ਹੋ ਕੇ ਆਪਾਂ ਆਪਣੇ ਜਿਹੜੀ ਵਾਰਡ ਨੰਬਰ 24 ਦੇ ਵਿੱਚ ਕਮੀਆਂ ਇਹਨਾਂ ਦੀਆਂ ਰਹਿੰਦੀਆਂ ਨੇ ਇੱਕ ਦੋ ਕਮੀਆਂ ਰਹਿ ਗਈਆਂ ਨੇ ਇੱਕ ਸੀਵਰੇਜ ਦੀ ਸਮੱਸਿਆ ਵਾ ਜਿਹੜੀ ਮੇਨ ਹੈ ਤੇ ਇੱਕ ਅੱਧੀ ਹੋਰ ਹੈ ਕਮੀ ਉਹ ਵੀ ਆਪਾਂ ਦੂਰ ਕਰਕੇ ਆਪਣੀ ਵਾਰਡ ਨੰਬਰ 24 ਨੂੰ ਜਿਹੜਾ ਪਹਿਲ ਦੇ ਆਧਾਰ ਤੇ ਇਹਨੂੰ ਥੋੜਾ ਨੀਟ ਐਂਡ ਕਲੀਨ ਕਰਾਂਗੇ ਸਾਰੀ ਨੂੰ ਸੋ ਐਮਐਲ ਸਾਹਿਬ ਆਮ ਲੋਕਾਂ ਦੀ ਸਰਕਾਰ ਤੇ ਆਮ ਘਰ ਦੇ ਨੂੰ ਐਮਸੀ ਬਣਾ ਦਿੱਤਾ ਵੀ ਕਿਤੇ ਨਾ ਕਿਤੇ ਦੇਖੋ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਨਾ ਇਹ ਆਮ ਲੋਕਾਂ ਦੀ ਸਰਕਾਰ ਹੈ ਪਰ ਇੱਕ ਗੱਲ ਤੇ ਕਲੀਅਰ ਹੈ ਨਾ ਜੀ ਕੰਮ ਵਾਲੇ ਬੰਦੇ ਦੀ ਕਦਰ ਪੈਂਦੀ ਹੈ ਜਿਹੜਾ ਬੰਦਾ ਮਿਹਨਤੀ ਹੈ ਨਾ ਜੀ ਮਿਹਨਤੀ ਹੈ ਇਹਨੇ ਮਿਹਨਤ ਕੀਤੀ ਹੈ ਭਰਾ ਨੇ ਲੋਕਾਂ ਦੇ ਸੁੱਖ-ਦੁੱਖ 'ਚ ਹਾਜ਼ਰ ਹੁੰਦਾ ਰਿਹਾ ਮੇਰ ਕੋ ਵਾਰਡ ਨੰਬਰ 24 ਦੇ ਕੰਮ ਲੈ ਕੇ ਆਉਂਦਾ ਰਿਹਾ ਠੀਕ ਹੈ ਔਰ ਮੈਨੂੰ ਮੈਂ ਸਾਰੀ ਟੀਮ ਜਿਹੜੀ ਸਮੁੱਚੀ ਟੀਮ ਹੈ ਕਿਉਂਕਿ ਇਹ ਸਾਧ ਬੰਦਾ ਭਲਾ ਮਾਨਸ ਬੰਦਾ ਠੀਕ ਹੈ ਸਾਨੂੰ ਇਹ ਹੋਇਆ ਵੀ ਲੋਕ ਆਪ ਹਮੇਸ਼ਾ ਆਪਣੇ ਲੀਡਰ ਨੂੰ ਕਿਉਂ ਚੁਣਦੇ ਨੇ ਕਿਹਨੂੰ ਚੁਣਦੇ ਨੇ ਉਹ ਉਹਨੂੰ ਚੁਣਦੇ ਨੇ ਵੀ ਜਿਹਦੇ ਨਾਲ ਕੰਮ ਵੇਚ ਚੱਕਦਾ ਸਕਣ ਜਿਹਦਾ ਗੁੱਟ ਫੜ ਕੇ ਕੰਮ ਵੀ ਕਰਾ ਲੈਣ ਔਰ ਲੋਕਾਂ ਨੇ बतौर ਇਹਦੇ ਵਿਸ਼ਵਾਸ ਜਤਾਇਆ ਮੇਰੇ ਪ੍ਰਾਂ ਸਾਰੇ ਨਾਲ ਖਲੋਤੇ ਨੇ ਇਹ ਸਾਰਿਆਂ ਦਾ ਮੈਂ ਰਿਣੀ ਆ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਔਰ ਇੱਕ ਵੱਡੀ ਲੀਡ ਇਹ ਹੁੰਦਾ ਨਾ ਇੱਕ ਚਲੋ ਵੀ 100 ਵੋਟ ਤੇ ਜਿੱਤ ਕੇ 150 ਤੇ ਜਿੱਤ ਕੇ ਇਹਨਾਂ ਨੇ 500 550 ਦੀ ਕਰੀਬ ਲੀਡ ਦਾ ਜਿਹੜਾ ਐਡਾ ਵੱਡਾ ਫਤਵਾ ਦਿੱਤਾ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿਉਂਕਿ ਮੈਂ ਜਦੋਂ ਵੀ ਅਕਸਰ ਮੈਂ ਮੈਨੂੰ ਫੋਨ ਕਰਨ ਦਾ ਟਾਈਮ ਮਿਲਦਾ ਤੇ ਲੋਕਾਂ ਦੀ ਆਵਾਜ਼ ਇੱਕੋ ਸੀ ਮੇਰੇ ਟੀਮ ਦੀ ਆਵਾਜ਼ ਵੀ ਭਾਜੀ ਤੁਸੀਂ ਪਰਵਾਹ ਨਾ ਕਰੋ ਆਪਾਂ ਬੈਠੇ ਆ ਤੁਹਾਡੇ ਆਉਣ ਦੀ ਨਹੀਂ ਲੋੜ ਕਹਿੰਦੇ ਤੁਸੀਂ ਬਾਹਰ ਪੰਜਾਬ ਵੇਖੋ ਜੀ ਬਾਕੀ ਆਪਾਂ ਬੈਠੇ ਆ ਸੋ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਮਐਲਏ ਸਾਹਿਬ ਦਾ ਧੰਨਵਾਦ ਕਰਨਾ ਹੈ ਉਹਨਾਂ ਥਾਪੀ ਦਿੱਤੀ ਹੈ ਤਗੜੇ ਹੋ ਕੇ ਕੰਮ ਕਰਾਓ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਬਾਕੀ ਅਸੀਂ ਅੱਜ ਵਾਰਡ ਨੰਬਰ 24 ਤੋਂ ਸਰਦਾਰ ਸਤਨਾਮ ਸਿੰਘ ਜੀ ਕੌਂਸਲਰ ਚੁਣੇ ਗਏ ਨੇ ਤੇ ਕੱਲੀ ਸਾਡੀ ਬਾਈਲੈਕਸ਼ਨ ਸੀਗੀ ਜੀ ਤੇ ਇਸ ਵਿੱਚ ਅਸੀਂ ਐਮਐਲਏ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਉਹਨਾਂ ਇੱਕ ਯੋਗ ਇਮਾਨਦਾਰ ਤੇ ਆਮ ਮਤਲਬ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਨੂੰ ਟਿਕਟ ਦੇ ਕੇ ਨਵਾਦੀਆ देखो ਜਿਹੜਾ ਪਾਰਟੀ ਦਾ ਸਲੋਗਨ ਹੈ ਜੀ ਆਮ ਆਦਮੀ ਇਹਦੇ ਤੇ ਟੁਕਿਆ ਜੀ ਇਹ ਵਾਕਈ ਹੀ ਆਮ ਆਦਮੀ ਆ ਉਹਨਾਂ ਨੇ ਇਹ ਜੇ 10 ਪੈਸੇ ਕੰਮ ਵੀ ਇਹਦੀ ਪਾਵਰ ਹੈ ਸਮਰਥਾ ਹੈ ਨਾ ਜੀ ਇਹਨੇ 100 ਪੈਸੇ ਕੀ 10 ਗੋਣਾ ਵਧ ਕੇ ਹ ਕੌਂਸਲਰ ਬਣਨ ਤੋਂ ਪਹਿਲੋਂ ਇਹ ਨਹੀਂ ਹੁਣ ਤੇ ਚਲੋ ਇਹਨਾਂ ਕਰਨੇ ਹੀ ਆ ਇਹ ਜਦੋਂ ਨਹੀਂ ਵੀ ਸੀਗੇ ਪਿੰਡ ਤੇ ਬਹੁਤ ਵਿਕਾਸ ਲਈ ਕਾਫੀ ਇਹਨਾਂ ਕੰਮ ਕੀਤੇ ਨੇ ਜੋ ਰਹਿ ਗਏ ਨੇ ਐਮਐਲਏ ਸਾਹਿਬ ਦੇ ਸੰਮੁਖੇ ਓਕੇ ਅਸੀਂ ਦੱਸਾਂਗੇ ਅੱਜ ਤੇ ਹੀ ਕੇਵਲ ਧੰਨਵਾਦ ਕਰਨ ਆਏ ਆ ਕਿ ਤੁਸੀਂ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਮੈਂ ਆਵਾਂ ਕਿ ਤੁਸੀਂ ਸਾਰ ਲੋਕ ਅਸੀਂ ਕਿਹਾ ਜੀ ਤੁਹਾਡੇ ਤੇ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਹੈ ਤੁਸੀਂ ਪੰਜਾਬ ਪ੍ਰਧਾਨ ਹੋ ਇਸ ਕਰਕੇ ਜ਼ਿੰਮੇਵਾਰੀ ਸਾਰੇ ਪੰਜਾਬ ਦੀ ਹੈ ਇਹ ਸਾਡੇ ਤੇ ਰਹਿਣ ਦਿਓ ਅਸੀਂ ਜਿਤਾਵਾਂਗੇ ਤੁਹਾਡੀ ਝੋਲੀ ਪਾਵਾਂਗੇ ਤੇ ਬਹੁਤ ਵੱਡੀ ਲੀਡ ਨਾਲ 800 ਤੋਂ ਵੋਟਾਂ ਚੋਂ 600 ਲੈ ਜਾਣੀਆਂ ਕੋਈ ਛੋਟੀ ਗੱਲ ਨਹੀਂ ਤੇ ਬਹੁਤ ਵੱਡੀ ਲੀਡ ਨਾਲ ਲੋਕਾਂ ਨੇ ਐਮਐਲਏ ਸਾਹਿਬ ਤੇ ਬਹੁਤ ਵਿਸ਼ਵਾਸ ਕਰਕੇ ਕਿਉਂਕਿ ਸਾਡੇ ਕਾਫੀ ਰੁਕੇ ਹੋਏ ਕੰਮ ਜੋ 70 70 ਸਾਲ ਹੋ ਗਏ ਨੇ ਨਹੀਂ ਹੋ ਸਕੇ ਇਹਨਾਂ ਨੇ ਪਿਛਲੇ ਦੋ ਸਾਲਾਂ 'ਚ ਬੇਸ਼ੱਕ ਸਾਡੇ ਕਾਉਂਸਲਰ ਨਹੀਂ ਵੀ ਸੀਗੇ ਪਰ ਉਹਨਾਂ ਕਰਵਾਇਆ ਇਸ ਲਈ ਅਸੀਂ ਉਹਨਾਂ ਦੇ ਤਲਵਾਦੀ ਆ ਤੇ ਬਾਕੀ ਜਿਹੜੇ ਕਾਰਜ ਨੇ ਪਿੰਡ ਵਾਸੀਆਂ ਨਾਲ ਸਲਾਹ ਮਜਬੂਰਾ ਕਰਕੇ ਜੋ ਵੀ ਕਰਾਉਣ ਆ ਲੈਨੇ ਅਸੀਂ ਦੱਸਾਂਗੇ ਕਰਾਵਾਂਗੇ